ਸਾਨੂੰ ਸਾਬ ਨੂੰ ਪਤਾ ਹੀ ਆ ਇਸ ਟਾਈਮ ਪੰਜਾਬ ਕਿੱਧਰਲੇ ਹਾਲਾਤਾਂ ਦੇ ਵਿੱਚ ਜਾ ਰਿਹਾ ਹੈ ਪੰਜਾਬ ਦੇ ਵਿੱਚ ਪਖੰਡ ਪਖੰਡੀ ਬਾਬੇ ਕਰਪਸ਼ਨ ਨਸ਼ਾ ਇਹ ਸਾਰਾ ਕੁਝ ਪੰਜਾਬ ਦੇ ਵਿੱਚ ਆਮ ਹੀ ਹੋਇਆ ਪਿਆ ਤੁਹਾਨੂੰ ਪਤਾ ਹੀ ਆ ਕਿ ਜਿਹੜੀ ਨੇ ਸਰਕਾਰਾਂ ਨੇ ਜਿਹੜਾ ਪ੍ਰਸ਼ਾਸਨ ਹੈ ਜਿਨ੍ਹਾਂ ਦੇ ਕੋਲੇ ਪਾਵਰਾਂ ਨਹੀਂ ਹੈ ਜਿਨ੍ਹਾਂ ਤੋਂ ਲੋਕਾਂ ਨੂੰ ਉਮੀਦ ਹੁੰਦੀ ਹੈ ਵੀ ਇਹ ਸਾਨੂੰ ਇਨਸਾਫ ਦੇਣਗੇ ਇਹ ਸਾਡੀ ਗੱਲਬਾਤ ਸੁਣਨਗੇ ਫਿਰ ਤੁਹਾਨੂੰ ਪਤਾ ਹੀ ਆ ਜਿਹੜੇ ਬਾਬੇ ਨੇ ਇਹਨਾਂ ਕੋਲੇ ਪੈਸਾ ਬਥੇਰਾ ਹੈ ਨਸ਼ੇ ਵਾਲੇ ਤਸਕਰਾਂ ਕੋਲੇ ਪੈਸਾ ਬਥੇਰਾ ਹੈ ਜਿਵੇਂ ਕਿ ਤੁਹਾਡੇ ਭਰਾ ਨੇ ਅੱਜ ਜੰਟ ਮਾਫੀਆ ਦੇ ਖਿਲਾਫ ਮੋਰਚਾ ਖੋਲ੍ਹਿਆ ਉਹਨਾਂ ਕੋਲੇ ਪੈਸਾ ਉੱਥੇ ਰਹਿ ਸਭ ਤੋਂ ਪਹਿਲਾਂ ਦਾ ਜੀ ਫਤੇ ਪ੍ਰਵਾਨ ਕਰਿਓ ਜਿੰਨੇ ਵੀ ਮੇਰੇ ਭੈਣ ਭਰਾ ਮੇਰੀ ਵੀਡੀਓ ਨੂੰ ਦੇਖਣਗੇ ਅੱਜ ਜਿਹੜੀ ਮੈਂ ਗੱਲਬਾਤ ਕਰਨੀ ਆ ਭਾਈ ਅੰਮਰਤਪਾਲ ਮਹਿਰੋ ਤੇ ਸਾਰੀ ਗੱਲਬਾਤ ਕਰਨੀ ਆ ਪੂਰੀ ਗੱਲਬਾਤ ਜਰੂਰ ਸੁਣਨੀ ਤੁਹਾਨੂੰ ਤੁਹਾਨੂੰ ਸਭ ਨੂੰ ਪਤਾ ਹੀ ਆ ਇਸ ਟਾਈਮ ਪੰਜਾਬ ਕਿੰਦਰਲੇ ਹਾਲਾਤਾਂ ਦੇ ਵਿੱਚ ਜਾ ਰਿਹਾ ਹੈ ਪੰਜਾਬ ਦੇ ਵਿੱਚ ਪਖੰਡ ਪਖੰਡੀ ਬਾਬੇ ਕਰਪਸ਼ਨ ਨਸ਼ਾ ਇਹ ਸਾਰਾ ਕੁਝ ਪੰਜਾਬ ਦੇ ਵਿੱਚ ਆਮ ਹੀ ਹੋਇਆ ਪਿਆ ਸਾਨੂੰ ਪਤਾ ਹੀ ਆ ਕਿ ਜਿਹੜੀ ਨੇ ਸਰਕਾਰਾਂ ਨੇ ਜਿਹੜਾ ਪ੍ਰਸ਼ਾਸਨ ਹੈ ਜਿਨ੍ਹਾਂ ਦੇ ਕੋਲੇ ਪਾਵਰਾਂ ਨਹੀਂ ਹੈ ਜਿਨ੍ਹਾਂ ਤੋਂ ਲੋਕਾਂ ਨੂੰ ਉਮੀਦ ਹੁੰਦੀ ਹੈ ਵੀ ਇਹ ਸਾਨੂੰ ਇਨਸਾਫ ਦੇਣਗੇ ਇਹ ਸਾਡੀ ਗੱਲਬਾਤ ਸੁਣਨਗੇ ਫਿਰ ਸਾਨੂੰ ਪਤਾ ਹੀ ਆ ਜਿਹੜੇ ਬਾਬੇ ਨੇ ਕਿ ਇਹਨਾਂ ਕੋਲੇ ਪੈਸਾ ਬਥੇਰਾ ਹੈ ਨਸ਼ੇ ਵਾਲੇ ਤਸਕਰਾਂ ਕੋਲੇ ਪੈਸਾ ਬਥੇਰਾ ਹੈ ਜਿਵੇਂ ਕਿ ਤੁਹਾਡੇ ਭਰਾ ਨੇ ਅੱਜ ਜੰਟ ਮਾਫੀਆ ਦੇ ਖਿਲਾਫ ਮੋਰਚਾ ਖੋਲ੍ਹਿਆ ਹੋ ਇਹਨਾਂ ਕੋਲੇ ਪੈਸਾ ਉੱਥੇ ਰਿਹਾ ਹੈ ਇਹ ਫਿਰ ਆਪਣੇ ਤਰੀਕੇ ਨਾਲੇ ਪ੍ਰਸ਼ਾਸਨ ਨੂੰ ਇਹਨੂੰ ਖਰੀਦ ਦੇਣਗੇ ਚਾਹੇ ਚਾਹੀਦਾ ਤਾਂ ਹੈ ਕਿ ਪ੍ਰਸ਼ਾਸਨ ਨੂੰ ਕਿ ਲੋਕਾਂ ਨੂੰ ਨਿਆਂ ਮਿਲੇ ਇਨਸਾਫ ਮਿਲੇ ਜਦੋਂ ਫਿਰ ਇਨਸਾਫ ਨਿਆਂ ਨਹੀਂ ਮਿਲਦਾ ਫਿਰ ਭਰਾਵੋ ਇਹ ਪੰਜਾਬ ਆ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਆ ਇੱਥੇ ਗੁਰੂਆਂ ਪੀਰਾਂ ਨੇ ਜਨਮ ਲਿੱਤਾ ਇੱਥੇ ਚੱਪੇ-ਚੱਪੇ ਦੇ ਖੂਂਡ ਲਿਆ ਹੋਇਆ ਫਿਰ ਇਹ ਸਮੇਂ-ਸਮੇਂ ਅਨੁਸਾਰ ਕੋਈ ਨਾ ਕੋਈ ਨਿਕਲ ਕੇ ਕੋਈ ਨਾ ਕੋਈ ਨੌਜਵਾਨ ਅੱਗੇ ਆਉਂਦੀ ਨੇਗੇ ਜੋਦੇ ਨਿਕਲ ਕੇ ਅੱਗੇ ਆਉਂਦੀ ਨੇ ਉਹਨਾਂ ਦੇ ਵਿੱਚੋਂ ਸਾਡਾ ਇਹ ਭਰਾ ਅਮਰਤਪਾਲ ਮਹਿਰੋਂ ਆਇਆ ਜਦੋਂ ਜਿਹੜਾ ਕਿ ਜਿਹੜੀ ਕਹਿੰਦੇ ਬਾੜ ਹੀ ਖੇਤ ਨੂੰ ਖਾਣ ਲੱਗ ਜੇ ਫਿਰ ਉਹ ਖੇਤ ਦਾ ਵਕਤ ਬਚਣਾ ਮੁਸ਼ਕਲ ਹੁੰਦਾ ਇਸ ਕਰਕੇ ਇਹ ਪ੍ਰਸ਼ਾਸਨ ਨੇ ਪੁਲਿਸ ਜੋ ਜੋ ਕੀ ਕਾਰਵਾਈ ਕਰਦੇ ਇਹ ਕਹਿੰਦੇ ਨੇ ਦੇਖੋ ਜੀ ਸਾਡੇ ਤੋਂ ਬਾਹਰ ਹੋਏ ਤੁਸੀਂ ਕਾਨੂੰਨ ਨੂੰ ਹੱਥਾਂ ਦੇ ਵਿੱਚ ਲੈ ਰਹੇ ਹੋ ਕਾਨੂੰਨ ਹੱਥਾਂ ਦੇ ਵਿੱਚ ਕਦੋਂ ਲੈਣਿਆ ਜਦੋਂ ਕਾਨੂੰਨ ਦਾ ਤੁਸੀਂ ਜਿਹੜੀ ਕਿ ਦੁਰਵਰਤਤੋਂ ਕਰਦੇ ਹੋ ਦੁਰਵਰਤਤੋਂ ਕਿਵੇਂ ਕਰਦੇ ਹੋ ਇੱਕ ਪਾਸੇ ਤਾਂ ਚਾਹੁੰਦਾ ਕਿ ਬੰਦਾ ਮੈਂ ਕੋਈ ਨਾ ਕੋਈ ਸਿਸਟਮ ਨੂੰ ਸੁਧਾਰਨਾ ਦੂਜੇ ਪਾਸੇ ਤੁਸੀਂ ਕੀ ਹੁੰਦਾ ਦੂਜੇ ਪਾਸੇ ਕਾਰਵਾਈ ਕਰਦਿਨੀ ਜਿਹੜਾ ਬੰਦਾ ਲੜ ਰਿਹਾ ਉਹਦੇ ਦੇ ਉੱਪਰ ਤੁਸੀਂ ਝੂਠੇ ਪਰਚੇ ਪਾਉਣੇ ਹੋ ਇਹ ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਕੰਮ ਹੁੰਦਾ ਆ ਰਿਹਾ ਤੇ ਹੁਣ ਵੀ ਇਹ ਕੰਮ ਚੱਲਦਾ ਆ ਰਿਹਾ ਕਿੱਥੇ ਦਾ ਸਰਕਾਰਾਂ ਨੂੰ ਪ੍ਰਸ਼ਾਸਨ ਨੂੰ ਇਹ ਗੱਲ ਚਾਹੀਦਾ ਵੀ ਉਹ ਇਹ ਚੰਗਾ ਕੰਮ ਕੀਤਾ ਪਰ ਪ੍ਰਸ਼ਾਸਨ ਕਿਉਂਦਾ ਕਿਉਂਕਿ ਪਰੋਲਟਾ ਪਰਚਾ ਪਾ ਕੇ ਜਿਹੜਾ ਜਿਹਦੇ ਕੋਲੇ ਪੈਸਾ ਜਿਹਦੇ ਕੋਲੇ ਭਾਈ ਕੋਈ ਕਿਸੇ ਨਾਲ ਯਾਰੀ ਆ ਫਿਰ ਉਹਦੇ ਉੱਪਰ ਉਹਦੇ ਉੱਪਰ ਕਾਰਵਾਈ ਕਰਦੇ ਨੇਗੇ ਦੂਜਾ ਸਰਕਾਰ ਨੂੰ ਪ੍ਰਸ਼ਾਸਨ ਨੇ ਇੱਕ ਹੋਰ ਬੰਦਾ ਬਹੁਤ ਰੜਕਦਾ ਹੁੰਦਾ ਵੀ ਇਹ ਦੇਖੋ ਜੀ ਜਿਹੜਾ ਹਕੂਮਤਾ ਨੂੰ ਇਹ ਬੰਦਾ ਬੜਾ ਰੜਕਦਾ ਹੁੰਦਾ ਵੀ ਦੇਖੋ ਜੀ ਇਹ ਲੋਕਾਂ ਦੇ ਵਿੱਚ ਪਾਪੂਲਰ ਹੋ ਰਿਹਾ ਉਹ ਲੋਕਾਂ ਦੇ ਵਿੱਚ ਪਾਪੂਲਰ ਕਿਉਂ ਹੋ ਰਿਹਾ ਲੋਕਾਂ ਲੋਕਪ੍ਰੀਆ ਲੀਡਰ ਕਿਉਂ ਬਣ ਰਿਹਾ ਕਿਉਂਕਿ ਉਹ ਲੋਕਾਂ ਦੀ ਗੱਲ ਕਰ ਰਿਹਾ ਲੋਕਾਂ ਦੇ ਹੱਕਾਂ ਦੀ ਗੱਲ ਕਰ ਰਿਹਾ ਇਸ ਕਰਕੇ ਇਹ ਸਰਕਾਰ ਨੂੰ ਦੂਜੀ ਗੱਲ ਬਰਦਾਸ਼ਤ ਭਰਾਵੋ ਸਾਨੂੰ ਜਿਹੜਾ ਵੀ ਕੋਈ ਪੰਜਾਬ ਦੀ ਚੰਗੀ ਗੱਲ ਕਰਦਾ ਤਾਂ ਖੜਨਾ ਚਾਹੀਦਾ ਹੈ ਹਕੂਮਤਾਂ ਨੂੰ ਪਤਾ ਹੀ ਆ ਕਿ ਜਿਹੜਾ ਪੈਸੇ ਲੈ ਕੇ ਝੂਠੇ ਪਰਚੇ ਪਾਉਣਾ ਇਹਨਾਂ ਦਾ ਆਮ ਹੀ ਗੱਲ ਹੈ ਤੁਸੀਂ ਮੇਰੇ ਤੋਂ ਦੇਖ ਲਓ ਕਿੰਨੇ ਚੁੰਚੈਨੀ ਚੋਰ ਤੱਕਰ ਬਣਾਇਆ ਇਹਨਾਂ ਨੇ ਇਹੋ ਜਿਹੇ अनेका ਹੀ ਬੰਦੇ ਨੇਗੇ ਜਿਹੜੇ ਹੀ ਬੰਦੇ ਸਮਾਜਿਕ ਸੁਧਾਰਨ ਦੀ ਗੱਲ ਕਰਨ ਜਾਂ ਉਹਨਾਂ ਨੂੰ ਮਰਵਾਉਂਦੇ ਨੇ ਜਾਂ ਜਿਲਾ ਹਟਾਉਂਦੇ ਨੇ ਜਾਂ ਫਰਾ ਕੁਝ ਹੁੰਦਾ ਇਸ ਕਰਕੇ ਭਾਈ ਅਮਰਤਪਾਲ ਨੇ ਅਮਰਤਪਾਲ ਮਹਿਰੋ ਨੇ ਜਿਹੜਾ ਪਖੰਡ ਦਾ ਬੋਲ ਵਾਲਾ ਜਿਹੜਾ ਪਖੰਡੀ ਬਾਬੇ ਚੱਲ ਰਹੇ ਉਹਨਾ ਹੋਰ ਵੀ ਬਹੁਤ ਸਾਰੇ ਸਮਾਜ ਦੇ ਸਮਾਜ ਦੇ ਚੰਗੇ ਸੁਧਾਰਕ ਕੰਮ ਕਰ ਰਹੇ ਨੇ ਪਰ ਜਿਹੜਾ ਪ੍ਰਸ਼ਾਸਨ ਨੂੰ ਅੱਖਾਂ ਦੇ ਵਿੱਚ ਰੜਕਦਾ ਦੂਜੀ ਦੇਖੋ ਸਭ ਤੋਂ ਵੱਡੀ ਗੱਲ ਹੈ ਚਲੋ ਇੱਕ ਨੌਜਵਾਨਾ ਛੋਟੀ ਉਮਰ ਦਾ ਨੌਜਵਾਨਾ ਹੁਣ ਉਹਦੇ ਵਿੱਚ ਕੀ ਹੋਇਆ ਪਿਆ ਜਿੰਨੇ ਖੁੰਡ ਨੇਗੇ ਜਿਹੜੇ ਖੁੰਡ ਨੇਗੇ ਜਿਵੇਂ ਕਿ ਪੁਰਾਣੇ ਸਾਡੇ ਲੀਡਰ ਨੇ ਕਿ ਚਾਹ ਪੰਥਕ ਜਿੱਥੇ ਬੰਦੇ ਦੀ ਗੱਲ ਕਰ ਲਓ ਜਾਂ ਸਿੱਖ ਜਿੱਥੇ ਬੰਦੇ ਦੀ ਗੱਲ ਕਰ ਲਓ ਜਿਨ੍ਹਾਂ ਨੇ ਕੁਝ ਕਰਨਾ ਹੀ ਨਹੀਂਗਾ ਹੁਣ ਉਹਨਾਂ ਨੂੰ ਕੀ ਹੁੰਦਾ ਉਹ ਸੰਕਾ ਉਲਟਾ ਉਹਦੇ ਬਰੋਚ ਚੱਲਦੀਆਂ ਨੇ ਉਹਨੇ ਕੁਝ ਕਰਨਾ ਨੂੰ ਉਹਨਾਂ ਹੁੰਦਾ ਵੀ ਸਾਡੀ ਕਿਤੇ ਮਹਿਮਾ ਨਾ ਘਟ ਜੇ ਵੀ ਇਹ ਬੰਦਾ ਚੰਗਾ ਕੰਮ ਕਰ ਰਿਹਾ ਲੋਕਾਂ ਦੇ ਦਿਲ ਜਿੱਤ ਕੇ ਸੰਤਾ ਕੋਈ ਪੁੱਛਣੀ ਹਟ ਜੂਗਾ ਦੇਖੋ ਕਿੱਡੀਆਂ ਸਾਡੀਆਂ ਵੱਡੀਆਂ ਪੰਥਕ ਜਥੇਬੰਦੀਆਂ ਨੇਗੀਆਂ ਕੀ ਕੁਝ ਆਹ ਤਾਂ ਪਖੰਡਵਾ ਦਾ ਬੋਲਬਾਲਾ ਬੋਲਬਾਲਾ ਵਧਿਆ ਹੋਇਆ ਕੋਈ ਵੀ ਸਟੈਂਡ ਲੈਣ ਨੂੰ ਤਿਆਰ ਨਹੀਂ ਕੋਈ ਵੀ ਕੋਈ ਨੌਜਵਾਨ ਕਿਸੇ ਦੇ ਪਿੱਛੇ ਦਾ ਸਟੈਂਡ ਤਾਂ ਲੈਣ ਨਾ ਪੰਥਕ ਜਥੇਬੰਦੀਆਂ ਆਪਾਂ ਸ਼੍ਰੋਮਣੀ ਕਮੇਟੀ ਦੀ ਗੱਲ ਕਰ ਲਈਏ ਹੋਰ ਜਿੰਨੀਆਂ ਸਾਡੀਆਂ ਸੰਸਥਾਵਾਂ ਨੇਗੀਆਂ ਕਿੰਨੀਆਂ ਸਾਡੇ ਸਕਸਸ ਸੰਸਥਾਵਾਂ ਨੇਗੀਆਂ ਕੋਈ ਤਾਂ ਸਟੈਂਡ ਉਸ ਨੌਜਵਾਨ ਦੇ ਹੱਕ ਦੇ ਵਿੱਚ ਲਓ ਇਸ ਕਰਕੇ ਜਿੱਥੇ ਵੀ ਸਾਨੂੰ ਕਿਤੇ ਬੁਲਾਉਣਗੇ ਕੋਈ ਇਕੱਠ ਹੋਊਗਾ ਅਸੀਂ ਆਪਣੇ ਤਰੀਕੇ ਨਾਲ ਭਾਈ ਅਮਰਪਾਲ ਮਿਰੋ ਦਾ ਸਾਥ ਦੇਵਾਂਗੇ ਤੇ ਮੈਂ ਆਪਣਾ ਨੰਬਰ ਵੀ ਕਾਫੀ ਵਾਰੀ ਟਰਾਈ ਕਰਿਆ ਕਿਉਂਕਿ ਮੈਨੂੰ ਪਤਾ ਜਦੋਂ ਇਹ ਜੇ ਕੰਮ ਹੋ ਜਾਂਦੇ ਨੇ ਫਿਰ ਨੰਬਰ ਨੰਬਰ ਨਹੀਂ ਲੱਗਦੇ ਹੁੰਦੇ ਇਸ ਕਰਕੇ ਪਰ ਮੇਰੀ ਉਹ ਵੀਡੀਓ ਨੇ ਤੇਕਰ ਪਹੁੰਚ ਜਾਣੀ ਆ ਕਿ ਭਾਈ ਸਾਹਿਬ ਅਸੀਂ ਤੁਹਾਡੇ ਨਾਲ ਆ ਜਿੱਥੇ ਵੀ ਕਿਤੇ ਹੁਕਮ ਲਾਓਗੇ ਅਸੀਂ ਆਵਾਂਗੇ ਤੁਸੀਂ ਚੰਗਾ ਕੰਮ ਕਰ ਰਹੇ ਹੋ ਨਹੀਂ ਤਾਂ ਇਹ ਤੁਹਾਨੂੰ ਪਤਾ ਹੀ ਆ ਤੁਸੀਂ ਜਿਹੜੀ ਕਿ ਸਾਰੀ ਤੁਹਾਡੀ ਦੁਨੀਆ ਨੇ ਵੀਡੀਓ ਸੁਣ ਚੁੱਕੀ ਆ ਤੁਸੀਂ ਜੋ ਕੁਝ ਬੋਲਿਆ ਉਹ ਸਭ ਨੂੰ ਲੋਕਾਂ ਨੂੰ ਪਤਾ ਹੀ ਆ ਹਨ ਇਸ ਕਰਕੇ ਇਹ ਸਿੱਖ ਦਿੱਤੇ ਬੰਦਿਆਂ ਨੂੰ ਸਾਥ ਦੇਣਾ ਚਾਹੀਦਾ ਨਾ ਕਿ ਜਿਹੜੇ ਬਣੇ ਬੈਠੇ ਨੇ ਜਿਨ੍ਹਾਂ ਕੋਲੇ ਆਉਧੇ ਨੇ ਜਿਨ੍ਹਾਂ ਕੋਲੇ ਪਾਵਰਾਂ ਨੇ ਉਹਨਾਂ ਨੂੰ ਇਹ ਹੋ ਜਾਂਦਾ ਵੀ ਬਸ ਜੀ ਅਸੀਂ ਬੋਲਾਂਗੇ ਪਤਾ ਨਹੀਂ ਕੀ ਸਾਡੀ ਕੋਈ ਕਦਰ ਘਟ ਜਾਣੀ ਆ ਜਾਂ ਕੋਈ ਸਾਡੀ ਇਹਨੇ ਕੋਈ ਉੱਪਰ ਚਲਾ ਜਾਣਾ ਇਹ ਬਹੁਤ ਗੱਲਾਂ ਨੇ ਚੁਬਦੀਆਂ ਲੱਗੀਆਂ ਆਓ ਨੌਜਵਾਨੋ ਕੋਈ ਵੀ ਪੰਜਾਬ ਲਈ ਚੰਗਾ ਕੰਮ ਕਰਦਾ ਕਦਮ ਚੱਕਦਾ ਪੰਜਾਬ ਨੂੰ ਸੁਧਾਰਨ ਦੀ ਵਿਸ਼ੇਸ਼ਕੋ ਨਸ਼ੇ ਦੀ ਗੱਲ ਕਰ ਲੋ ਵਿਸ਼ੇਸ਼ਕ ਪਖੰਡ ਦੇ ਬੋਲ ਵਾਲੇ ਦੀ ਗੱਲ ਕਰ ਲੋ ਹੋਰ ਵੀ ਜਿਹੜੇ ਵੀ ਨੇਕਾ ਮੁੱਦੇ ਨੇ ਜਿਨ੍ਹਾਂ ਤੇ ਕੋਈ ਲੜਦਾ ਤਾਂ ਸਾਨੂੰ ਸਾਥ ਉਹਦਾ ਦੇਣਾ ਚਾਹੀਦਾ ਇਸ ਕਰਕੇ ਇਹ ਗੱਲ ਨਹੀਂ ਹੈਗੀ ਵੀ ਅਸੀਂ ਦੇਖੀ ਜਾਈਏ ਹਨਾ ਤੇ ਸਰਕਾਰਾਂ ਨੇ ਤੁਹਾਨੂੰ ਪਤਾ ਜ਼ੁਲਮ ਕਰਨਾ ਹੀ ਹੁੰਦਾ ਸਰਕਾਰਾਂ ਹਮੇਸ਼ਾ ਤੋਂ ਨੂੰ ਪਤਾ ਹੀ ਹੈ ਇਹ ਜਿਹੜੀ ਇਹ ਸਰਕਾਰ ਦੀ ਗੱਲ ਕਰੀਏ ਸਰਕਾਰਾਂ ਨੂੰ ਹਮੇਸ਼ਾ ਇਹ ਹੁੰਦਾ ਹੀ ਹੈ ਕਿ ਉਹਨਾਂ ਨੇ ਪੈਸਾ ਇਕੱਠਾ ਕਰਕੇ ਜਾ ਲੀਡਰਾਂ ਨੇ ਪੈਸਾ ਇਕੱਠਾ ਕਰਕੇ ਲੈਣਾ ਆਪਣੇ ਘਰ ਭਰਨੇ ਹੁੰਦੇ ਹਨ ਉਹਨਾਂ ਨੂੰ ਕਿਸੇ ਨਾਲ ਕੋਈ ਸਲੂਕ ਨਹੀਂ ਹੁੰਦਾ ਇਸ ਕਰਕੇ ਆਓ ਆਪਣੇ ਤਰੀਕੇ ਨਾਲ ਆਪਾਂ ਸਾਰੇ ਸਾਰੇ ਸੱਚ ਦੀ ਆਵਾਜ਼ ਜਿਹੜੀ ਆਪਾਂ ਬੁਲੰਦ ਕਰੀਏ ਸਾਰੇ ਜਣੇ ਆਪਾਂ ਜਿਹੜਾ ਵੀ ਕੋਈ ਪੰਜਾਬ ਲਈ ਭਰਾ ਕੁਛ ਕਰਦਾ ਦਾ ਸਾਥ ਦੀਏ ਧੰਨਵਾਦ